ਹੁਣ ਤਾਂ ਸਾਡੇ ਲੰਗਰਾਂ 'ਚ ਵੀ ਭਈਏ ਹੋ ਗਏ ਯਾਰ, ਹਰੇਕ ਜਗ੍ਹਾ ਭਈਆ ਖਾਨਾ ਹੋ ਗਿਆ। ਕਿਆ ਕਰੋਗੇ ਤੁਸੀਂ? ਉਹਨਾਂ ਨੇ ਬਾਣੀ ਥੋੜ੍ਹਾ ਪੜ੍ਹਨੀ ਹੈ। ਉਹਨਾਂ ਨੇ ਤਾਂ ਜਦ ਉਹਨਾਂ ਦੀ ਬੁੱਧੀ ਦਾ ਜਰਦਾ ਖਾਣਾ, ਤਮਾਕੂ ਖਾਣਾ ਹੈ। ਲੰਗਰ ਉਹਨੂੰ ਕਿਹਾ ਜਾਂਦਾ ਹੁੰਦਾ ਜਿੱਥੇ ਬੰਦੇ ਆਪਣੇ ਹੱਥ ਨਾਲ ਸੇਵਾ ਕਰੇ, ਆਪਣੇ ਹੱਥ ਨਾਲ ਪਕਾਵੇਂ, ਆਪਣੇ ਹੱਥ ਨਾਲ ਵੰਡੇ, ਉਹ ਲੰਗਰ ਹੈ। ਜੇ ਹੁਣ ਤੁਸੀਂ ਲੰਗਰ ਕੈਟਰਿੰਗ ਵਾਲਿਆਂ ਨੂੰ ਕਹਿੰਦੇ ਆ ਠੇਕਾ ਦੇ ਕੇ ਵੀ ਹਾਂ ਲੰਗਰ ਲਾ ਦੇ, ਕੈਟਰਿੰਗ ਵਾਲਿਆਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਥਾਲ ਕਿਵੇਂ ਫੜਾਉਣਾ। ਜਿਹੜੇ ਪੁਰਾਣੇ ਗੁਰਸਿੱਖ ਹੁੰਦੇ ਤੇ ਸਾਡੇ ਪਿੰਡਾਂ ਦੇ ਵਿੱਚ, ਸਾਡੇ ਚਾਚੇ ਤਾਏ ਤੇ, ਉਹ ਬਾਣੀ ਨੂੰ ਪੜ੍ਹਦੇ ਤੇ ਉਹਨਾਂ ਨੂੰ ਸਤਿਕਾਰ ਤਾ, ਉਹਨਾਂ ਦੇ ਲੰਗਰ 'ਚ ਬਰਕਤ ਹੁੰਦੀ ਹੈ, ਵਾਧਾ ਹੁੰਦਾ ਹੈ, ਸੁੱਚਮ ਹੁੰਦੀ ਹੈ। ਜਿਹੜੇ ਆਮ ਭਈਏ ਬਣਾਉਂਗੇ ਲੰਗਰ, ਚਾਹੇ ਲੱਡੂ ਬਣਾਵੇ, ਭਾਜੀ ਬਣਾਵੇ, ਤੁਹਾਡਾ ਉਹ ਨਾ ਖਾਣੇ 'ਚ ਰਸ, ਨਾ ਤੁਹਾਡਾ ਵਰਤਾਣ 'ਚ ਰਸ ਨਹੀਂ ਹੁੰਦਾ। ਬਾਣੀ ਪੜ੍ਹਨ ਦਾ ਇੰਨਾ ਫਰਕ ਹੈ, ਤੁਹਾਡਾ ਬਰਕਤਾਂ ਪੈ ਜੂਗੀਆਂ।
ਬਿਲਕੁਲ ਜੀ।
ਬਰਕਤਾਂ ਤਾਂ ਪੈਣੀਆਂ ਜੇ ਗੁਰੂ ਦੀ ਮਰਿਆਦਾ ਨਾਲ ਚੱਲੂਗੇ।
ਬਿਲਕੁਲ।
ਔਰ ਪੈਸੇ ਤੁਹਾਡਾ ਲੱਗਣਾ ਘੱਟ, ਤੁਹਾਡਾ ਲੱਗਣਾ 50,000 ਰੁਪਈਆ, ਉੱਧਰ ਤੁਹਾਡਾ 10 ਲੱਖ ਲੱਗਣਾ, ਬਰਕਤ ਤੁਹਾਡੇ ਕੋਲ ਫੇਰ ਵੀ ਨਹੀਂ ਹੈਗੀ, ਫੇਰ ਵੀ ਤੁਸੀਂ ਲੋਕਾਂ ਨੂੰ ਨਾਰਾਜ਼ ਕਰਕੇ ਤੋਰ ਰਹੇ ਆ। ਇਹ ਬੇਕਦਰੀ ਹੋ ਗਈ। ਜਿਹੜੇ ਪਿਓਰ ਚੀਜ਼ ਹੈ, ਨਾ ਵਧੀਆ ਬੰਦੇ ਦੀ ਇੱਜ਼ਤ ਰਹੀ, ਨਾ ਵਧੀਆ ਕੋਈ ਸਮਾਨ ਦੀ। ਡੈਰੀ ਕਰੀ ਵੀ ਤੀ, ਅਸੀਂ ਖੋਆ ਕੱਢਣਾ ਲੋਹੇ ਦੇ ਭਾਂਡੇ 'ਚ, ਉਹਨੇ ਰੰਗ ਮਤਲਬ ਗੁਲਾਬੀ ਜਿਹਾ ਹੋ ਜਾਣਾ ਉਹਦਾ ਖੋਏ ਦਾ। ਉਹ ਕਹਿੰਦੇ ਇਹ ਤਾਂ ਬੇਕਾਰ ਹੈ। ਮੈਂ ਜੀ ਫੇਰ ਕਹਿੰਦੇ ਵੀ ਸਾਨੂੰ ਤਾਂ ਚਿੱਟਾ ਖੋਆ ਚਾਹੀਦਾ। ਅਸੀਂ ਕਿਹਾ ਚਿੱਟਾ ਖੋਆ ਕਿੱਥੇ ਮਿਲਦਾ? ਪਿਛਲੀ ਡੈਰੀ ਤੇ ਮਿਲਦਾ। ਅਸੀਂ ਪਿਛਲੀ ਡੈਰੀ ਪਰ ਤੋਂ ਲੈ ਕੇ ਆਏ, ਉਹ ਦੇਖਿਆ ਤਾਂ ਸੁੱਕੇ ਦੁੱਧ ਦਾ ਬਣਾਇਆ ਵਾ ਤਾਂ।
ਅੱਛਾ ਜੀ।
ਹਾਂ, ਅਸੀਂ ਤਾਂ ਕਾੜ ਕੇ ਦਹੀਂ ਬਣਾਉਂਦੇ ਤੇ ਆਪਣੀ ਡੈਰੀ ਦੀ, ਸਾਡੀ ਔਲਖ ਡੈਰੀ ਤੀ।
ਹਾਂਜੀ।
ਅਸੀਂ ਦੁੱਧ ਕਾੜਨਾ, ਕਾੜ ਕੇ ਦਹੀਂ ਤਿਆਰ ਕਰਨਾ, 50 ਰੁਪਏ ਨੂੰ ਦੁੱਧ ਲੈਣਾ, 55-60 ਨੂੰ ਅਸੀਂ ਦਹੀਂ ਵੇਚਣਾ। ਉਸ ਵਕਤ ਦੀ ਗੱਲ ਹੈ ਪੁਰਾਣੀ।
ਅੱਛਾ ਜੀ।
ਪਰ ਸਾਡਾ ਲੰਦੇ ਘੱਟ ਲੰਦੇ, ਕਹਿੰਦੇ ਤੁਹਾਡਾ ਦੁੱਧ ਲਾਲੀ ਤੇ ਹੈ ਦਹੀਂ।
ਅੱਛਾ ਜੀ।
ਅਸੀਂ ਕਿਹਾ ਜੀ ਫਿਰ ਤੁਸੀਂ ਕਿਹੜਾ ਲੈਂਦੇ? ਫਿਰ ਸਾਡੇ ਕੋਲ ਇੱਕ ਭਈਏ ਆਏ ਯੂਪੀ ਤੋਂ।
ਅੱਛਾ ਜੀ।
ਉਹ ਕਹਿੰਦੇ ਵੀ ਤੁਸੀਂ ਕਿਉਂ ਦਹੀਂ ਜਮਾਉਂਦੇ ਇਹ? ਅਸੀਂ ਕਿਹਾ ਫਿਰ ਕਿਸ ਤਰ੍ਹਾਂ? ਉਹ ਕਹਿੰਦੇ ਤੁਹਾਨੂੰ ਖੋਆ ਵੀ ਅਸੀਂ ਦੇ ਦਿਆ ਕਰੂੰਗੇ, ਖੋਆ ਦਊਂਗੇ ਤੁਹਾਨੂੰ ਅਸੀਂ 150 ਰੁਪਏ ਕਿਲੋ, ਤੁਸੀਂ 200 ਨੂੰ ਵੇਚ ਦਿਆ ਕਰੋ। ਕੋਈ ਤੁਸੀਂ ਕੜਾਹੀ ਨਹੀਂ ਚੜਾਉਣੀ, ਕੋਈ ਤੁਸੀਂ ਕੁਛ ਨਹੀਂ ਕਰਨਾ, ਨਾ ਤੁਸੀਂ ਦਹੀਂ ਦੁੱਧ ਗਰਮ ਕਰਨਾ, ਨਾ ਪਤੀਲੇ, ਨਾ ਖੁਰਚਣੇ, ਕੁਛ ਨਹੀਂ ਕਰਨਾ। ਤੁਹਾਨੂੰ ਅਸੀਂ ਪੀਪੀਆਂ 'ਚ ਦਹੀਂ ਦਊਂਗੇ। ਜਿਹੜੀ ਤਾਂ 35, 20, ਮਤਲਬ 10, 5 ਕਿਲੋ ਦੀ ਪੈਕਿੰਗ ਹੈ, ਉਹ ਤੁਹਾਨੂੰ ਦਊਂਗੇ ਅਸੀਂ 40 ਰੁਪਏ ਕਿਲੋ, ਤੁਸੀਂ 55-60 ਨੂੰ ਵੇਚੋ। ਜੇ ਉਹ 'ਤੇ ਬੜੀ ਪੈਕਿੰਗ ਲੈ ਰਹੇ ਤੁਸੀਂ 15 ਕੇ 10 ਕਿਲੋ ਦੀ, ਉਹ ਤੁਹਾਨੂੰ 35 ਨੂੰ। ਜੇ ਉਹ 'ਤੇ ਤੁਸੀਂ ਬੜੀ 20 ਕਿਲੋ ਲਓਗੇ ਤਾਂ ਉਹ ਤੁਹਾਨੂੰ 30 ਨੂੰ। ਅੱਧੋ ਅੱਧ ਬਚ ਰਿਹਾ, ਕੰਮ ਕੋਈ ਨਹੀਂ ਕਰਨਾ। ਮੈਂ ਫਿਰ ਇਹ ਕਿੱਕਣ ਰੱਖਣੀ? ਕਹਿੰਦਾ ਸਿਰਫ ਟਰੇ ਦੇ ਵਿੱਚ ਬਾਹਰ ਜਾਣਾ, ਪੀਪੀ ਢੇਰੀ ਕਰਨੀ ਹੈ, ਸਜਾ ਕੇ ਲਿਆਣ ਕੇ ਰੱਖ ਦਿਓ ਮੂਹਰੇ, ਜਿੱਕਣਾ ਅੱਜ ਕੱਲ੍ਹ ਕਾਊਂਟਰਾਂ 'ਚ ਲੱਗੀਆਂ ਵੀਆਂ, ਲੋਕ ਲਈ ਜਾਂਦੇ, ਬਾਜੇ ਆ ਲੋਕ ਝੱਲੇ ਆ।
ਹਾਂ।
ਪਰ ਉਹਦੇ ਪਿੱਛੇ ਜਿੱਥੇ ਤੇ ਬਣ ਰਿਹਾ ਦਹੀਂ, ਉਹ ਬੈਕਗਰਾਉਂਡ ਤਾਂ ਦੇਖੋ, ਉਹ ਪੀਪੀਆਂ 'ਚ ਪਿਆ, 6 ਮਹੀਨੇ ਦਾ ਬਣਿਆ, ਉਹਦੀ ਡੇਟ ਲਿਖੀ ਵੀ ਆ ਯਾਰ।
ਅੱਛਾ ਜੀ।
ਦਹੀਂਆਂ ਦੀ ਡੇਟ ਲਿਖੀ ਵੀ ਹੈ, 2 ਮਹੀਨੇ ਦੀ ਗਾਰੰਟੀ ਦਿੰਦੀ ਹੈ। ਦੇਖ ਲਓ ਯਾਰ, ਪੀਪੀਆਂ ਮਿਲਦੀਆਂ ਜਿੰਨੀਆਂ ਵਿਆਹਾਂ ਕਾਰਜਾਂ ਦੇ ਵਿੱਚ ਅਸੀਂ ਜਾਂਦੇ ਹਾਂ, ਅਸੀਂ ਦੁੱਧ ਦੀ ਬਣੀ ਵੀ ਨਾ ਕੋਈ ਚੀਜ਼ ਖਾਂਦੇ ਹਾਂ, ਨਾ ਪਨੀਰ ਨਾ ਦਹੀਂ। ਹੁਣ ਸਾਡੇ ਕੋਲ ਦੁੱਧ ਮੱਝਾਂ ਹਟ ਗਈਆਂ ਤੇ ਦੋ ਮੱਝਾਂ, ਦੁੱਧ ਰਿਹਾ ਨਹੀਂ, ਅਸੀਂ ਮੁੱਲ ਲੱਗ ਗਏ ਲੈਣ, ਪੀਆ ਨਹੀਂ ਕਿਸੇ ਨੇ। ਮੈਂ ਮੱਝ ਲੈਣ ਗਿਆ ਤਾਂ 1,40,000 ਦੀ ਇੱਕ ਖਰੀਦੀ, ਤਾਂ ਦੋ ਮੱਝਾਂ ਹੋਰ 2.5-2.5 ਲੱਖ ਦੀਆਂ ਪਸੰਦ ਆ ਗਈਆਂ, ਉਹ ਧੱਕੇ ਨਾਲ ਲੈ ਲਈਆਂ। ਹੁਣ ਦੁੱਧ ਸਾਨੂੰ ਹੁਣ ਪੈਸੇ ਜਾਣੀ ਦੁੱਧ ਦੇ ਮੱਝਾਂ ਦੇ ਖਰਚਾ ਆ ਰਿਹਾ ਸਾਡਾ 3000, ਦੁੱਧ ਹੋ ਰਿਹਾ ਸਾਡਾ 2000 ਦਾ।
ਅੱਛਾ ਜੀ।
ਹਾਂ।
1000 ਰੁਪਏ ਘਾਟਾ ਪੈ ਰਿਹਾ।
ਪੈ ਰਿਹਾ ਜੀ, ਅੱਜ ਪੈ ਰਿਹਾ। ਚਲੋ ਮੇਰੇ ਨਾਲ, ਮੈਂ ਤੁਹਾਨੂੰ ਪੰਜ ਪੰਜ ਕੱਲੀ ਕੱਲੀ ਚੀਜ਼ ਦੱਸ ਰਿਹਾ।
ਅੱਛਾ ਜੀ।
ਉਹ ਕਿਉਂ ਪੈ ਰਿਹਾ? ਲੋਕਾਂ ਨੂੰ ਕਦਰ ਹੀ ਨਹੀਂ ਹੈਗੀ ਯਾਰ ਦੁੱਧ ਦੀ, ਪਿਓਰ ਚੀਜ਼ ਦੀ ਹੈ ਨਹੀਂ ਬਾਈ ਜੀ। 2 ਨੰਬਰ ਦਾ ਦੁੱਧ ਬਣ ਰਿਹਾ। ਇਹਨਾਂ ਲੋਕਾਂ ਨੇ ਮਰਨਾ, ਇਹਨਾਂ ਨੂੰ ਮਰਨ ਦੇ। ਬਾਕੀ ਕੰਮ ਸਾਡੇ ਪਤਾ ਜਿਹੜਾ ਆਟਾ ਦਾਲ ਸਕੀਮ ਹੈ, ਸਾਡੇ ਘਰਾਂ ਆਮ ਹਰ ਇੱਕ ਜ਼ਿਮੀਦਾਰ ਦੇ ਘਰ ਪਤਾ ਕਿਆ ਤਾ, 20 ਕੁਇੰਟਲ ਘੱਟੋ ਘੱਟ ਕਣਕ ਰਹਿੰਦੀ ਸੀ, 10 ਕੁਇੰਟਲ ਖਾਣ ਖਾਤਰ, 10 ਕੁਇੰਟਲ ਬੀਜ ਨੂੰ।
ਠੀਕ ਹੈ।
ਜੀਰੀ ਵੀ ਰਹਿੰਦੀ ਤੀ, ਮੱਕੀ ਵੀ ਘਰ ਪਈ ਤੀ, ਤੂੜੀ ਵੀ ਪਈ ਤੀ। ਲੋਕਾਂ ਨੇ ਹੌਲਾ ਹੌਲਾ ਕਿਆ ਸਿਸਟਮ ਬਣ ਗਿਆ ਥੈਲੀਆਂ ਵਾਲਾ। ਪਹਿਲਾ ਨੰਬਰ ਤਾਂ ਸਰਕਾਰਾਂ ਹੀ ਲੱਗ ਗਈਆਂ ਦੇਣ ਆਟਾ। ਉਹਨੇ ਸਾਡੇ ਘਰਾਂ 'ਚ ਦਾਣੇ ਆਟਾ ਨਹੀਂ ਰਿਹਾ। ਆਮ ਕਿਆ ਹੁੰਦਾ, ਜੇ ਕਿਤੇ ਪਿੰਡ 'ਚ ਅਖੰਡ ਪਾਠ ਖੁੱਲਿਆ ਵਾ ਨਾ, ਪੈਸੇ ਨਹੀਂ ਹੁੰਦੇ ਘਰਾਂ, ਤਾਂ ਕੋਈ ਚਾਚੀ ਤਾਈ ਬੀਬੀ ਵਰਗੀ ਪਤਾ ਕਿਆ ਕਰਦੀ ਸੀ, ਪੈਸੇ ਹੈਗੇ, ਇੱਕ ਅੱਧਾ ਰੁਪਈਆ ਉਹਨੂੰ ਮਿਲ ਜਾਂਦਾ ਤਾਂ ਨਹੀਂ, ਉਹ ਪਰਾਤ ਭਰ ਕੇ ਦਾਣੇ ਦੀ ਲੈਂਦੀ ਸੀ।
ਠੀਕ ਹੈ।
ਗੁਰੂ ਗ੍ਰੰਥ ਸਾਹਿਬ ਮੂਹਰੇ ਮੱਥਾ ਟੇਕਣ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਸਿਰਫ ਕਹਿੰਦੇ ਕੋਠੀ ਚੋਂ ਦਾਣੇ ਕੱਢ ਲਓ, ਮੈਂ ਮੱਥਾ ਟੇਕ ਆਵਾਂ। ਬੁੜੀ ਕੋਈ ਦਾਣਿਆਂ ਦਾ ਮੱਥਾ ਟੇਕੇ ਕਰਦੇ ਤੇ ਦਾਣੇ ਲੈਂਦੇ ਤੇ ਮੱਕੀ ਦੀ ਤਾਂ ਮੱਕੀ ਲੈਂਦੇ ਤੇ ਜੀਰੀ ਦਾ ਜੀਰੀ ਲੈਂਦੇ ਤੇ ਉਹ ਮਤਲਬ ਲੋਕਾਂ ਮਾ ਪਿਆਰ ਦਾ ਸਤਿਕਾਰ ਤਾ। ਸਮਝਦਾ ਮੇਰੀ ਗੱਲ? ਹੁਣ ਘਰਾਂ ਕਿਹਦੇ ਦਾਣੇ ਆ? ਕੋਈ ਬੁੜਾ ਮਰ ਜਾਏ, ਉੱਥੇ ਰੱਖਣ ਨੂੰ ਨਹੀਂ ਹੈ ਮੂਹਰੇ ਦਾਣੇ। ਬਾਈ ਗਾਲ ਨਿਕਲ ਗਈ, ਸੌਰੀ।
ਹਾਂ।
ਠੀਕ ਨੇ? ਜਦ ਤੱਕ ਮੂਹਰੇ ਰੱਖਣੇ ਤਸਲੇ ਦਾਣੇ ਨਹੀਂ ਹੁੰਦੇ ਪਾਉਣੇ ਨੂੰ ਕਿਸੇ ਦੇ ਘਰਾਂ।
ਸਹੀ ਗੱਲ ਆ।
ਆਲੇ ਦੁਆਲੇ ਨੱਠੇ ਫਿਰਦੇ ਹੁੰਦੇ। ਉਹ ਮਤਲਬ ਜਿਹੜਾ ਬੰਦਾ ਹੁੰਦਾ ਹੈ ਆਪਣਾ ਲਾਗੀ, ਉਹ ਕਹਿੰਦਾ ਦਾਣੇ ਦਾਣੇ ਤਾਂ ਹੈ ਨਹੀਂ, ਆਟਾ ਤਾਂ ਪੀਹਾ ਪਵਾਇਆ ਹੁੰਦਾ ਥੈਲੀਆਂ 'ਚ।
ਪਹਿਲਾਂ ਘਰ ਘਰ ਚੱਕੀਆਂ ਵੀ ਹੁੰਦੀਆਂ ਸੀਗੀਆਂ।
ਚੱਕੀਆਂ ਨੇ ਸਾਰਾ ਕੁਝ ਤਾਂ, ਦਲੀਆ ਘਰ ਦਾ ਹੁੰਦਾ ਤਾਂ, ਸੇਮੀਆਂ ਘਰ ਦੀਆਂ ਹੁੰਦੀਆਂ ਤੀਆਂ। ਇਹ ਹੁਣ ਆਪਣੇ ਘਰਾਂ 'ਚੋਂ ਬਾਈ ਜੀ ਬੀਜ ਵੀ ਖਤਮ ਹੋ ਗਏ, ਸਾਰਾ ਕੁਝ ਖਤਮ ਹੋ ਗਿਆ। ਅੱਗੇ ਕੋਈ ਮਾੜ ਧਾੜ, ਕੋਈ ਢਿੱਲਾ ਮਿੱਸਾ ਹੋ ਗਿਆ, 2 ਕੁਇੰਟਲ ਕਣਕ ਵੇਚ ਦਿੰਦੇ ਤੇ।
ਹੁਣ ਬੀਜ ਵੀ ਕੰਪਨੀਆਂ ਵਾਲੇ ਆ ਰਹੇ ਆ।
ਕੰਪਨੀਆਂ ਵਾਲੇ ਆ ਗਏ, ਇਹ ਵੀ ਨੁਕਸਾਨ ਹੈ। ਸਮਝਦਾ ਮੈਂ?
ਕਿਸਾਨ ਮੁਹਤਾਜ ਹੋ ਗਿਆ।
ਹੈ ਜੀ? ਨਹੀਂ, ਇਹ ਜਿਹੜਾ ਬੀਜ ਆਪਣਾ ਮਤਲਬ ਪੈ ਰਿਹਾ ਨਾ ਹਾਈਬ੍ਰਿਡ, ਇਹਦੇ ਨਾਲ ਬਹੁਤ ਬੜਾ ਨੁਕਸਾਨ ਹੈ। ਇਹਦੇ ਨਾਲ ਬਿਮਾਰੀਆਂ ਲੱਗ ਰਹੀਆਂ, ਸਾਰਾ ਕੁਝ ਹੋ ਰਿਹਾ। ਇਹ ਬੀਜ ਵੀ ਆਪਾਂ ਨੂੰ ਨਾਰਮਲ ਹੀ ਚਾਹੀਦਾ। ਆਪਣੇ ਬੀਜ ਹੋਵੇ ਦੇਸੀ, ਉਹ ਕਣਕ ਹੋਵੇ ਦੇਸੀ ਉਹ। ਜੇ ਹੁਣ ਤੁਸੀਂ ਬਚਣਾ, ਮੈਂ ਤਾਂ ਹਰੇਕ ਨੂੰ ਕਹਿੰਦਾ, ਹਰ ਇੱਕ ਬੰਦਾ ਆਪਣੇ ਕਨਾਲ 2 ਕਨਾਲ ਸਬਜ਼ੀਆਂ ਲਾਓ ਵਧੀਆ, ਕਣਕ ਵੀ ਆਪਣੀ ਵਧੀਆ ਬੀਜੋ, ਆਟਾ ਮੋਟਾ ਪਿਹਾਓ, ਠੀਕ ਨਹੀਂ? ਆਟਾ ਫਰਿੱਜ 'ਚ ਨਾ ਰੱਖੋ, ਜੇ ਗੁੰਨ ਲਿਆ ਉਹਨੂੰ ਜਦੀ ਗੁੰਨ ਲਓ ਤਾਜ਼ਾ, ਠੀਕ ਨਹੀਂ? ਚੁੱਲ੍ਹੇ ਵੀ ਬਾਲੋ ਯਾਰ, ਇਹੋ ਜਿਹੀ ਗੱਲ ਨਹੀਂ ਹੈਗੀ। ਹਾਂ, ਇਹ ਵੀ ਬਹੁਤ ਜ਼ਰੂਰੀ ਹੈ ਚੁੱਲ੍ਹਾ ਵੀ। ਚੁੱਲ੍ਹੇ ਦੀ ਸਬਜ਼ੀ ਦਾ ਰੋਟੀ ਦਾ ਫਰਕ ਹੀ ਹੈ।
ਬਿਲਕੁਲ, ਹੁਣ ਉਹ ਲੋਕਾਂ ਨੂੰ ਪਤਾ ਲੱਗ ਰਿਹਾ, ਹੁਣ ਤਾਂ ਸੁਆਹ ਵੀ ਵਿਕਣ ਲੱਗ ਗਈ ਪੈਕਟਾਂ ਦੇ ਵਿੱਚ। ਹੁਣ ਪਤਾ ਲੱਗ ਰਿਹਾ ਲੋਕਾਂ ਨੂੰ, ਪਹਿਲਾਂ ਜਿਹੜੇ ਸੁਆਹ ਯੂਜ਼ ਕਰਿਆ ਕਰਦੇ ਸੀ ਭਾਂਡੇ ਮਾਂਜਣ ਨੂੰ, ਕਿੰਨੇ ਗੁਣ ਸੀ।
ਜਿਹੜਾ ਜਿਹੜਾ ਤਾਂ ਸੁਆਹ ਦਾ ਗਲਾਸ ਥਾਲ ਮਾਂਜਿਆ ਵਾ, ਉਹ ਤਾਂ ਤੁਹਾਡਾ ਹੋਊਗਾ ਐਨ ਸਾਫ਼ ਸੁਥਰਾ, ਉਹਤੇ ਕੋਈ ਪਾਣੀ ਨਹੀਂ ਲੱਗਿਆ ਹੋਊਗਾ।
ਹਾਂਜੀ।
ਜਿਹੜਾ ਵਧੀਆ ਸਾਬਣ ਨਾਲ ਮਾਂਜਿਆ ਹੋਊਗਾ ਭਾਂਡਾ, ਉਹ ਚਿਪਕ ਚਿਪਕ ਕਰੂਗਾ।
ਹਾਂਜੀ।
ਤਜਰਬਾ ਹੈ ਜਿਹੜਾ ਸਾਡੇ ਗੁਰੂਆਂ ਨੇ ਦੱਸਿਆ ਤਾਂ ਵੀ ਇਹ ਮਿੱਟੀ ਨਾਲ ਮਾਂਜੋ ਜਾਂ ਸੁਆਹ ਨਾਲ ਮਾਂਜੋ।
ਹਾਂਜੀ।
ਉਹ ਸਹੀ ਗੱਲ ਦੱਸ ਕੇ ਤੇ ਪਹਿਲਾਂ।
ਹਾਂਜੀ।
ਹੁਣ ਤਾਂ ਆਟਾ ਲੋਕ ਮੁੱਲ ਲਿਆ ਰਹੇ ਆ, ਬੁਰਾ ਹਾਲ ਹੈ, ਪਤਾ ਨਹੀਂ ਕੱਦਾ ਕੁ ਪੀਹਾ ਵਾ ਉਹ। ਨਹੀਂ ਆਪਾਂ 15 ਦਿਨ ਦਾ ਆਟਾ ਵੱਧ ਤੋਂ ਵੱਧ ਰੱਖਦੇ ਤੇ ਉਹ ਪਤਾ ਨਹੀਂ ਕੱਦੀਆਂ ਕੁ ਪਈਆਂ ਥੈਲੀਆਂ, ਉਹਨਾਂ 'ਚ ਕਿਆ ਕੋਈ ਜ਼ਹਿਰ ਲਾਈ ਵੀ ਉਹਨਾਂ ਨੇ, ਕਿਆ ਕਰਿਆ ਵਾ।
ਉਹਨੂੰ ਪ੍ਰੀਜ਼ਰਵ ਰੱਖਣ ਦੇ ਲਈ ਫਿਰ ਉਹ ਵੀ ਦਵਾਈਆਂ ਵੀ ਪਾਈਆਂ ਹੁੰਦੀਆਂ ਵਿੱਚ।
100% ਪਾਈਆਂ ਵੀਆਂ। ਆਪਣਾ ਤਾਂ ਆਟਾ ਵੱਧਦਾ ਨਹੀਂ, ਜਿਹੜਾ ਘਰ ਦਾ ਪਿਆ ਵਾ, ਦਿਖਾ ਦਿੰਦਾ ਮੈਂ ਤੁਹਾਨੂੰ, ਉਹ 15 ਦਿਨ ਦੇ ਵੱਧ ਜੇ ਉਹਦੇ 'ਚ ਕੀੜੇ ਪੈ ਜਾਂਦੇ ਆ, ਉਹ 'ਚ ਨਹੀਂ ਪੈਂਦੇ।
ਉਹਨਾਂ ਦੀ ਬੜੀਆਂ 'ਚ ਨਹੀਂ ਪੈਂਦੇ, ਉਹਨਾਂ ਦੀ ਦਾਲ 'ਚ ਨਹੀਂ ਪੈਂਦੇ। ਸਾਡੀ ਦਾਲ ਅਜੇ ਹੁਣ ਅਸੀਂ ਮਤਲਬ ਪਿੱਛੇ ਜੇ ਕਰੀ ਤੀ, ਉਹ ਖਰਾਬ ਹੋ ਗਈ, ਕਿਉਂਕਿ ਸਾਨੂੰ ਰੱਖਣੀ ਨਹੀਂ ਆਉਂਦੀ। ਅੱਗੇ ਰੱਖ ਦਿੰਦੇ ਬੁੜੀਆਂ, ਜਿਹੜੀਆਂ ਪੁਰਾਣੀਆਂ ਮਾਈਆਂ ਤੀਆਂ, ਬੜਾ ਉਹਨਾਂ ਨੂੰ ਤਜਰਬਾ ਤਾ, ਉਹਨਾਂ ਨੇ ਮਿੱਟੀ ਲਾ ਕੇ ਰੱਖਣੀ, ਜਿਹੜੇ ਭਾਂਡੇ 'ਚ ਪਾਉਣੀ ਮਿੱਟੀ ਲਾ ਕੇ ਭੜੋਲਿਆਂ ਨੂੰ ਐਨ ਲਿਪ ਦਿੰਦੀਆਂ ਤੀਆਂ, ਸੀਲ ਬੰਦ ਕਰ ਦਿੰਦੀਆਂ ਤੀਆਂ। ਸਮਝਦੇ ਮੇਰੀ ਗੱਲ? ਇਸ ਤਰ੍ਹਾਂ ਕੰਮ ਚੱਲਦੇ ਤੇ ਹੁਣ ਤਾਂ ਗਲਤ ਕੰਮ ਹੋ ਰਹੇ ਸਾਰੇ।
ਫਿਰ ਹੋਊਗਾ ਕੀ ਜੀ, ਆਟਾ ਥੈਲੀਆਂ 'ਚ ਆ ਗਿਆ, ਦੁੱਧ ਥੈਲੀਆਂ 'ਚ ਆ ਗਿਆ, ਪਾਣੀ ਬੋਤਲਾਂ 'ਚ ਆ ਗਿਆ, ਹਵਾ ਜਿਹੜੀ ਹੈਗੀ ਆ ਉਹਦੇ ਵੀ ਹੁਣ ਆਕਸੀਜਨ ਦੇ ਸਿਲੰਡਰ ਵਿਕੇ ਨੇ।
ਹਵਾ ਵੀ ਗੰਦੀ ਕਰ ਲਈ ਆਪਾਂ ਨੇ। ਸੁਣੋ ਗੱਲ, ਦੁੱਧ ਪਤਾ ਕਿਸ ਤਰ੍ਹਾਂ ਵੱਧਦਾ ਬਾਈ ਜੀ? ਦੁੱਧ ਵੱਧਦਾ ਅੱਗੇ ਆਮ ਸਾਡੀ ਬੀਬੀ, ਚਾਚੀ, ਤਾਈ, ਮਾਮੀ, ਬਜ਼ੁਰਗ, ਬਾਬੇ, ਦਾਦੇ ਜਿਹੜੇ ਵੀ ਹੈ ਤੇ ਇੱਕ ਸਵੇਰੇ ਸ਼ਰਤ ਹੁੰਦੀ ਸੀ ਭਾਈ, ਪਹਿਲਾਂ ਸਵੇਰੇ ਦੁੱਧ ਗਰਮ ਕਰੋ, ਦੁੱਧ ਨੂੰ ਉਬਾਲੀ ਦਵਾ ਲਓ ਭਾਈ, ਫਿਰ ਸਬਜ਼ੀ ਨੂੰ ਉਬਾਲੀ ਦਵਾ ਲਓ। ਸਾਗ 5-5 ਦਿਨ ਦਾ ਖਰਾਬ ਹੁੰਦਾ, ਕੋਈ ਫਰਿੱਜ ਨਹੀਂ ਤਾਂ ਹੈਗਾ, ਕੋਈ ਸਬਜ਼ੀ ਨਹੀਂ ਦੋ ਦੋ ਦਿਨ ਖਰਾਬ ਹੁੰਦੀ। ਕਿਉਂ? ਸਬਜ਼ੀ ਨੂੰ ਦਿਹਾੜੀ 'ਚ ਤਿੰਨ ਵਾਰੀ ਗਰਮ ਕਰਿਆ ਜਾਂਦਾ ਤਾਂ, ਪਹਿਲਾਂ ਸਵੇਰੇ, ਫਿਰ ਦੁਪਹਿਰੇ ਨੂੰ, ਫਿਰ ਸ਼ਾਮ ਨੂੰ। ਉਹ ਗਰਮ ਕਾਹਦੇ ਕਰਦੇ ਤੇ? ਉਹਦੇ ਜਰਾਸੀਮ ਤੇ ਜਿਹੜੇ ਖੱਟੇ ਆਉਣੇ ਵਾਲੇ ਉਹ ਮਾਰ ਦੇਣੇ ਤੇ। ਦੁੱਧ ਨੂੰ ਵੀ ਇਸ ਤਰ੍ਹਾਂ ਹੀ ਗਰਮ ਕਰਕੇ ਬਚਾਉਂਦੇ ਤੇ ਕੋਈ ਫਰਿੱਜ ਨਹੀਂ ਤਾਂ ਹੈਗਾ, ਤਿੰਨ ਤਿੰਨ ਦਿਨ ਦੁੱਧ ਨਹੀਂ ਤਾਂ ਖਰਾਬ ਹੁੰਦਾ, ਬਿਨਾਂ ਫਰਿੱਜ ਤੇ ਚੱਲਦਾ ਤਾਂ। ਅੱਜ ਕਿਉਂ ਦੁੱਧ ਖਰਾਬ ਹੋ ਰਿਹਾ ਹੈ? ਕੋਈ ਗਰਮ ਨਹੀਂ ਕਰਦਾ। ਜੇ ਉਹ ਗਰਮ ਕਰਿਆ ਵਾ ਮਤਲਬ ਖਰਾਬ ਵੀ ਹੋ ਜਾਂਦਾ ਤਾਂ ਉਹਦਾ ਦਹੀਂ ਤਾਂ ਬਣ ਜੂਗਾ। ਜਿਹੜਾ ਅੱਜ ਫਰਿੱਜ ਆ ਗਏ, ਹੁਣ ਫਰਿੱਜ ਨਾਲ ਉਹਦਾ ਟੈਂਪਰੇਚਰ ਡਾਊਨ ਕਰਕੇ ਹੁਣ ਜਰਾਸੀਮ ਪੁੱਠੇ ਤਰ੍ਹਾਂ ਦੇ ਮਾਰਦੇ ਆ। ਹੁਣ ਠੰਡ 'ਚ ਮਾਰਦੇ ਆ ਉਹਦੇ ਜਰਾਸੀਮ, ਫਿਰ ਦੁੱਧ ਤਾਂ ਬਚਿਆ ਰਹਿੰਦਾ ਏ, ਪਰ ਉਹ ਕੈਮੀਕਲ ਦੀ ਉਹਦੀ ਗੈਸ ਵੀ ਚਲੇਗੀ ਫਰਿੱਜ ਦੇ ਵਿੱਚ। ਅੱਗੇ ਮਾਰਦੇ ਜਾਲ ਕੇ, ਉਹਨੂੰ ਗਰਮ ਕਰਕੇ ਮਾਰਦੇ ਤੇ। ਇੰਨਾ ਕੁ ਫਰਕ ਹੈ ਬਾਈ, ਠੀਕ ਨਹੀਂ? ਆਮ ਕੋਈ ਚਾਹ ਪੱਤੀ ਨਹੀਂ ਤਾਂ ਪੀਂਦਾ, ਕੋਈ ਚਾਹ ਨਹੀਂ ਤਾਂ ਪੀਂਦਾ। ਪਹਿਲਾਂ ਦਧੌੜੀ ਹੁੰਦੀ ਸੀ ਘਰ, ਉਹ 'ਚ ਦੁੱਧ ਹੁੰਦਾ ਤਾਂ ਮਤਲਬ 4-5 ਕਿਲੋ ਦੁੱਧ ਪਾ ਤੇ ਆ, 2-3 ਕਿਲੋ ਪਾਣੀ ਪਾ ਤੇ ਆ, ਹਾਰੇ 'ਚ ਰੱਖਤੀ, ਪਾਣੀ ਨੇ ਜਲ ਜਾਣਾ। ਜੇ ਕੋਈ ਰਿਸ਼ਤੇਦਾਰ ਆ ਗਿਆ, ਉਹਨਾਂ ਦਾ ਜੱਗ ਭਰ ਕੇ ਦੁੱਧ ਦਾ ਪਿਲਾ ਦੇਣਾ, ਫੇਰ ਦੁੱਧ ਪੀ ਲੈਣਾ, ਫੇਰ ਦੁੱਧ ਪੀ ਲੈਣਾ, ਜਿਹੜਾ ਬਚ ਗਿਆ ਦਹੀਂ ਜਮਾ ਲੈਣਾ, ਰਿੜਕ ਲੈਣਾ, ਨਾਲ ਗੁੜ ਖਾ ਲੈਣਾ, ਗੈਲ ਬਾਸੀ ਰੋਟੀਆਂ ਖਾ ਲੈਣੀਆਂ। ਇਹ ਖੁਰਾਕਾਂ ਦੀਆਂ। ਹੁਣ ਕਿਆ ਰਹਿ ਗਏ? ਬਰਗਰ, ਪੀਜੇ, ਗੰਦ ਖਾਨਾ ਹੋ ਗਿਆ ਯਾਰ। ਮਰਨਾ ਇਹਨਾਂ ਦਾ ਕੰਮ ਛੱਡ ਦਿਓ। ਭਈਆਂ ਦਾ ਦੇਖ ਲੈ ਤਾਂ ਦੇਖਿਆ ਹੋਣਾ, ਕਿਤੇ ਥੁੱਕ ਰਹੇ ਹੈ, ਕਿਤੇ ਕੁਛ ਕਰ ਰਹੇ ਹੈ, ਕਿਤੇ ਸੜੇ ਪਏ ਭਾਂਡੇ ਧੋ ਰਹੇ ਹੈ। ਬਾਜ਼ਾਰ ਦਾ ਖਾਣਾ ਬੰਦ ਕਰ ਦਿਓ, ਬਚ ਜਾਓ ਬਾਈ। ਔਰ ਬਾਣੀ ਪੜ੍ਹ ਕੇ ਰੋਟੀ ਪਾਣੀ ਬਣਾਈ ਦਾ ਤੁਹਾਡੇ ਦਾ ਵਧੀਆ ਸਵਾਦ ਹੋਊਗਾ, ਠੀਕ ਨਹੀਂ? ਹੁਣ ਤਾਂ ਸਾਡੇ ਲੰਗਰਾਂ 'ਚ ਵੀ ਭਈਏ ਹੋ ਗਏ ਯਾਰ, ਹਰੇਕ ਜਗ੍ਹਾ ਭਈਆ ਖਾਨਾ ਹੋ ਗਿਆ। ਕਿਆ ਕਰੋਗੇ ਤੁਸੀਂ? ਉਹਨਾਂ ਨੇ ਬਾਣੀ ਥੋੜ੍ਹਾ ਪੜ੍ਹਨੀ ਹੈ। ਉਹਨਾਂ ਨੇ ਤਾਂ ਜਦ ਉਹਨਾਂ ਦੀ ਬੁੱਧੀ ਦਾ ਜਰਦਾ ਖਾਣਾ, ਤਮਾਕੂ ਖਾਣਾ ਹੈ। ਲੰਗਰ ਉਹਨੂੰ ਕਿਹਾ ਜਾਂਦਾ ਹੁੰਦਾ ਜਿੱਥੇ ਬੰਦੇ ਆਪਣੇ ਹੱਥ ਨਾਲ ਸੇਵਾ ਕਰੇ, ਆਪਣੇ ਹੱਥ ਨਾਲ ਪਕਾਵੇਂ, ਆਪਣੇ ਹੱਥ ਨਾਲ ਵੰਡੇ, ਉਹ ਲੰਗਰ ਹੈ। ਜੇ ਹੁਣ ਤੁਸੀਂ ਲੰਗਰ ਕੈਟਰਿੰਗ ਵਾਲਿਆਂ ਨੂੰ ਕਹਿੰਦੇ ਆ ਠੇਕਾ ਦੇ ਕੇ ਵੀ ਹਾਂ ਲੰਗਰ ਲਾ ਦੇ, ਕੈਟਰਿੰਗ ਵਾਲਿਆਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਥਾਲ ਕਿਵੇਂ ਫੜਾਉਣਾ। ਉਹ ਕੈਟਰਿੰਗ ਵਾਲੇ ਬੰਦੇ ਮੈਂ ਲਿਖ ਕੇ ਦਿੰਦਾ, ਲੰਗਰ ਵਿਛਾ ਦੀ ਵੀ ਇਹ ਬੰਦੇ ਬੈਠੇ ਆ 100, ਇਹਨਾਂ ਨੂੰ ਰੋਟੀ ਖਿਲਾਉਣੀ, ਉਹ ਖਿਲਾ ਨਹੀਂ ਸਕਦੇ। ਸਿਰਫ ਉਹ ਟੇਬਲਾਂ 'ਤੇ ਖਿਲਾ ਸਕਦੇ ਲਿਆਣ ਲਿਆਣ ਕੇ, ਸਰ ਕਿਆ ਲੈਣਾ, ਫਲਾਣਾ ਕਰਨਾ। ਉਹ ਚੀਜ਼ਾਂ ਦਾ ਲੰਗਰ ਨਹੀਂ ਹੁੰਦਾ, ਲੰਗਰ ਤਾਂ ਥੱਲੇ ਬੈਠ ਕੇ ਹੁੰਦਾ ਹੈ।
ਸਹੀ ਹੈ ਜੀ, ਸਹੀ ਹੈ।
ਹਾਂ, ਠੀਕ ਨਹੀਂ? ਜੇ ਤੁਸੀਂ ਬਚਣਾ, ਵਿਆਹ ਸ਼ਾਦੀ ਕੋਈ ਵੀ ਕਾਰਜ ਹੈ, ਚਾਹੇ ਅਖੰਡ ਪਾਠ ਹੈ, ਤੁਸੀਂ ਗੁਰੂ ਦੀ ਮਰਿਆਦਾ ਨਾਲ ਚੱਲੋ, ਸਿੰਪਲ ਦਾਲ ਰੋਟੀ ਪਰ ਆ ਜਾਓ, ਤੁਹਾਡੀ ਜ਼ਮੀਨ ਨਹੀਂ ਵਿਕਦੀ, ਕੋਈ ਜਾਇਦਾਦ ਨਹੀਂ ਵਿਕਦੀ, ਤੁਹਾਡੇ ਲੰਗਰ 'ਚ ਘਾਟਾ ਨਹੀਂ ਰਹੂਗਾ। ਤੁਹਾਨੂੰ ਪਤਾ ਕਿੱਦਣ ਪ੍ਰੋਬਲਮ ਆ ਰਹੀ ਹੈ? ਜਿੱਦਣ ਤੁਸੀਂ ਕੈਟਰਿੰਗ ਕਰ ਰਹੇ ਹੈ, ਕਰੋ ਕੈਟਰਿੰਗ, ਮੈਂ ਨਹੀਂ ਕਹਿੰਦਾ, ਪਰ ਉੱਥੇ ਗੁਰੂ ਦੀ ਮਰਿਆਦਾ ਨਾਲ ਚੱਲੋ। ਕੋਈ ਵੀ ਬੰਦਾ ਆ ਜਾਵੇ, ਉਹਨੂੰ ਲੰਗਰ ਛਕਾਓ, ਗਰੀਬ ਆਵੇ, ਅਮੀਰ ਆਵੇ, ਤੁਸੀਂ ਖੁੱਲੇ ਭੰਡਾਰੇ ਰੱਖੋ। ਮਹਾਰਾਜ ਗੁਰੂ ਜੀ ਤੁਹਾਡੇ ਨੂੰ ਭੋਗ ਲਵਾਇਆ, ਸਾਡਾ ਲੰਗਰ ਵਧੇ, ਵੱਧ ਤੇ ਵੱਧ ਚੱਲੇ, ਤੁਹਾਡਾ ਚੱਲੂਗਾ। ਸਾਡੇ ਤਾਂ ਕਿਆ ਹੋ ਗਿਆ, ਮੂਹਰੇ ਤਾਂ ਗੇਟ ਤੇ ਖੜਾਤੇ ਆ ਚੌਂਕੀਦਾਰ ਬੰਦਾ ਆਪਣਾ, ਚਲੋ ਬਾਹਰ, ਚਲੋ ਬਾਹਰ। ਪਿੰਡ ਦੇ ਵਿੱਚ ਕਾਰਡ ਦੋ ਤਰ੍ਹਾਂ ਦੇ ਹੋ ਗਏ ਯਾਰ।
ਫਿਰ ਉਹ ਲੰਗਰ ਤਾਂ ਨਾ ਹੋਇਆ।
ਉਹ ਲੰਗਰ ਨਹੀਂ ਹੈਗਾ। ਲੰਗਰ ਤੁਹਾਡਾ ਪਤਾ, ਉਹ ਵੀ ਸੱਚੇ ਆ ਬੰਦੇ, ਦਿਮਾਗ ਨਹੀਂ, ਬੁੱਧੀ ਨਹੀਂ ਹੈਗੀ। ਜਿਹੜੇ ਕਾਰਜ ਕਰ ਰਹੇ ਉਹਨਾਂ ਨੂੰ, ਜਿਹੜੇ ਗਾਈਡ ਕਰ ਰਹੇ ਉਹ ਵੀ ਸੱਚੇ, ਉਹਨਾਂ ਨੂੰ ਪਤਾ ਨਹੀਂ ਹੈ ਵੀ ਕੀਕਣ ਚੱਲਦਾ ਹੈ। ਦਾਲ ਬਣਾਓ, ਇੱਕ ਸਬਜ਼ੀ ਬਣਾਓ, ਦਹੀਂ ਬਣਾਓ, ਸਾਦਾ ਫੁਲਕਾ ਬਣਾਓ, ਚੌਲ ਬਣਾਓ, ਮੁੱਕੇ ਨਹੀਂ ਸਕਦਾ, ਚਾਹੇ ਸਾਰਾ ਪਿੰਡ ਖਾ ਲਵੇ।
ਸਹੀ ਹੈ, ਸਹੀ ਹੈ।
ਜਿੱਦਣ ਉਹ ਭਈਏ ਬਣਾਉਂਗੇ, ਸੁਣ ਲੈ ਗੱਲ, ਲਾਂਗਰੀ ਬਣਾਉਂਗੇ ਤੁਹਾਡੇ, ਜੇ ਤਾਂ ਪੁਰਾਣੇ ਆਪਣੇ ਝੂਰ ਹੋਵੇਂ, ਜਿਹੜੇ ਪੁਰਾਣੇ ਗੁਰਸਿੱਖ ਹੁੰਦੇ ਤੇ ਸਾਡੇ ਪਿੰਡਾਂ ਦੇ ਵਿੱਚ, ਸਾਡੇ ਚਾਚੇ ਤਾਏ ਤੇ, ਉਹ ਬਾਣੀ ਨੂੰ ਪੜ੍ਹਦੇ ਤੇ ਉਹਨਾਂ ਨੂੰ ਸਤਿਕਾਰ ਤਾ। ਹੁਣ ਵੀ ਜੇ ਸਾਡੇ ਮਹਿਰੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਲੰਗਰ 'ਚ ਬਰਕਤ ਹੁੰਦੀ ਹੈ, ਵਾਧਾ ਹੁੰਦਾ ਹੈ, ਸੁੱਚਮ ਹੁੰਦੀ ਹੈ। ਜਿਹੜੇ ਆਮ ਭਈਏ ਬਣਾਉਂਗੇ ਲੰਗਰ, ਚਾਹੇ ਲੱਡੂ ਬਣਾਵੇ, ਭਾਜੀ ਬਣਾਵੇ, ਤੁਹਾਡਾ ਉਹ ਨਾ ਖਾਣੇ 'ਚ ਰਸ, ਨਾ ਤੁਹਾਡਾ ਵਰਤਾਣ 'ਚ ਰਸ ਨਹੀਂ ਹੁੰਦਾ। ਬਾਣੀ ਪੜ੍ਹਨ ਦਾ ਇੰਨਾ ਫਰਕ ਹੈ। ਜੇ ਬਾਣੀ ਉਸ ਤਰ੍ਹਾਂ ਹੀ ਤੁਸੀਂ ਲੰਗਰ ਦਾਲ ਰੋਟੀ, ਚਾਹੇ ਤੁਸੀਂ ਮਠਿਆਈ ਵੀ ਲਾ ਲੈ, ਬਣਾ ਲਓ, ਕੋਈ ਗੱਲ ਨਹੀਂ, ਪਰ ਖੁੱਲੀ ਚਲਾਓ, ਉੱਥੇ ਭੇਦਭਾਵ ਨਾ ਹੋਵੇ, ਤੁਹਾਡਾ ਬਰਕਤਾਂ ਪੈ ਜੂਗੀਆਂ।
ਬਿਲਕੁਲ ਜੀ।
ਬਰਕਤਾਂ ਤਾਂ ਪੈਣੀਆਂ ਜੇ ਗੁਰੂ ਦੀ ਮਰਿਆਦਾ ਨਾਲ ਚੱਲੂਗੇ। ਔਰ ਪੈਸੇ ਤੁਹਾਡਾ ਲੱਗਣਾ ਘੱਟ, ਤੁਹਾਡਾ ਲੱਗਣਾ 50,000 ਰੁਪਈਆ, ਉੱਧਰ ਤੁਹਾਡਾ 10 ਲੱਖ ਲੱਗਣਾ, ਬਰਕਤ ਤੁਹਾਡੇ ਕੋਲ ਫੇਰ ਵੀ ਨਹੀਂ ਹੈਗੀ, ਫੇਰ ਵੀ ਤੁਸੀਂ ਲੋਕਾਂ ਨੂੰ ਨਾਰਾਜ਼ ਕਰਕੇ ਤੋਰ ਰਹੇ ਆ।
ਸਹੀ ਹੈ ਜੀ, ਬਿਲਕੁਲ ਜੀ। ਕਹਿੰਦੇ ਤਿੱਚਰ ਮੂਲ ਨਾ ਥੁਣੀ ਦੋ, ਜਿੱਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਤਨ ਮਾਲ। ਬਾਈ ਜੀ ਦੱਸ ਰਹੇ ਜੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੋਗੇ ਤਾਂ ਕਿਤੇ ਕੋਈ ਘਾਟਾ ਨਹੀਂ ਪੈਣ ਲੱਗੇ।